ਚੋਰੀ ਮੇਰਾ ਫੋਨ ਫਰੋਲਿਆ, ਵੱਡੀ ਆ ਭਾਬੀ ਤੇਰੀ, ਖਿੱਚੀ ਸੀ ਜੋੜ ਲਾਹੌਰ, ਗਲਤੀ ਵੇ ਤੇਰੀ ਮੇਰੀ। ਚੋਰੀ ਮੇਰਾ ਫੋਨ ਫਰੋਲਿਆ, ਵੱਡੀ ਆ ਭਾਬੀ ਤੇਰੀ, ਖਿੱਚੀ ਸੀ ਜੋੜ ਲਾਹੌਰ, ਗਲਤੀ ਵੇ ਤੇਰੀ ਮੇਰੀ। ਬੇਬੇ ਨੂੰ ਝੱਟ ਲਗਾਉਂਦੀ, ਮੇਰੀ ਵੇ ਪੁੱਤ ਬਣਾਉਂਦੀ, ਹੋ ਗਿਆ ਸਭ ਲਾਣਾ ਇਕੱਠਾ, ਮੇਰੀ ਵੇ ਜਾਨ ਰਵਾਨੀ।
ਓ ਲਾਲਾ ਤੋਂ ਫੇਰ ਬਣਾ ਤੂੰ ਮੇਰੇ ਤੋਂ ਸਿੱਖਦਾ।
ਕਿਆ ਬਾਤ ਹੈ! ਦੇਖੋ, ਗੁਲਾਬ ਬਾਈ ਦੇ ਮੂੰਹ ਤੋਂ ਪਤਾ ਲੱਗਦਾ ਵੀ ਦਿਲੋਂ ਖੁਸ਼ੀ ਹੈ।
ਖੁਸ਼ੀ ਆ ਵੀ ਖੁਸ਼ੀ ਆ।
ਸੱਚੀ ਲਵ you ਮੇਰੇ ਭਰਾ ਨੂੰ, ਰੱਬ ਲੰਮੀਆਂ ਉਮਰਾਂ ਬਖਸ਼ੇ। ਸੋ ਸਾਡੇ ਮੰਮਾ ਜੀ 2100 ਰੁਪਏ ਦਾ ਮਾਨ ਸਾਡੀ ਸਾਰੀ ਟੀਮ ਦਾ ਕਰਕੇ ਗਏ ਨੇ ਜੀ।
ਗੁਲਾਬ ਜੀ। ਹਾਂਜੀ।
ਮਾਵਾਂ ਦਾ ਆਸ਼ੀਰਵਾਦ ਹੀ ਬਹੁਤ ਹੁੰਦਾ। Thank you so much.
ਗੁਲਾਬ ਜੀਆਂ ਦੇ ਮੰਮੀ ਜੀ, ਸਾਡੇ ਸਾਰਿਆਂ ਦੇ ਮੰਮੀ ਜੀ ਨੇ। ਬਾਬਾ ਜੀ ਚੜ੍ਹਦੀਆਂ ਕਲਾ ਵਿੱਚ ਰੱਖਣ, ਬੁਰੀ ਨਜ਼ਰਾਂ ਤੋਂ ਬਚਾ ਕੇ ਰੱਖਣ ਪੁੱਤ ਨੂੰ। ਆ ਜੀ।
ਮਿੱਤਰਾਂ ਦਿਲ ਕੈਦ ਮੋੜ ਗਈ, ਦੇਸ ਵੀ ਮਿੱਤਰਾਂ ਦਾ। ਮਿੱਤਰਾਂ ਦਿਲ ਕੈਦ ਮੋੜ ਗਈ, ਦੇਸ ਵੀ ਚਿੰਦਿਆਂ ਦਾ। ਮਿੱਤਰਾਂ ਦਿਲ ਕੈਦ ਮੋੜ ਗਈ।
ਹੋ ਚੰਗਾ ਤੂੰ ਪਹਿਲਾਂ ਦੱਸਦਾ, ਹੋ ਜੂਗਾ ਜੱਗ ਚਕੰਨਾ। ਚੰਗਾ ਤੂੰ ਪਹਿਲਾਂ ਦੱਸਦਾ ਹੋ।
ਕਰਦੇ ਤੇ ਇਹ ਵਿਚਾਰੀ ਆਪਣੇ ਕੋਲੇ ਆ ਗਈ, ਕਹਿੰਦੀ ਵੀਰੇ ਬਾਹਲੇ ਸਾਮੋਂ ਮੋੜਤੀ, ਬਾਈ ਬਣੇ ਤੁਸੀਂ ਨਾ ਮੋੜਿਓ। ਮੈਂ ਕਿਹਾ ਭੈਣੇ ਹੋਰ ਕਿਸੇ ਦਾ ਰਹਿ ਜੇ ਰਹਿ ਜੇ, ਤੇਰਾ ਨਹੀਂ ਰਹਿੰਦਾ।
ਤੇਰਾ ਨਹੀਂ ਰਹਿਣ ਦਿੰਦੇ, ਸਹੀ ਗੱਲ ਆ,
ਮੈਂ ਕਿਹਾ ਜੋ ਮਰਜ਼ੀ ਹੋ ਜੇ।
ਇਹ ਖੁਸ਼ ਵੀ ਬਹੁਤ ਸੀਗੀ।
ਹਾਂ ਬਾਈ, ਇਹਨੇ ਵਿਚਾਰੀ ਨੇ ਇੰਨੇ ਪੈਰੀ ਹੱਥ ਲਾਏ ਜੀ ਇੰਨਾ।
ਸਹੀ ਗੱਲ ਆ।
ਮੈਂ ਕਿਹਾ ਭੈਣੇ ਤੇਰੇ ਭਾਗ ਨੇ, ਤੇਰੇ ਮੁਕੱਦਰ ਨੇ। ਮੈਂ ਕਿਹਾ ਤੈਨੂੰ ਮੈਂ ਦੂਜਿਆਂ ਨਾਲੋਂ ਚਾਰ ਚੀਜ਼ਾਂ ਵੱਧ ਦੇਊਂ ਪਰ।
ਹਾਂ।
ਹੋਰ ਬਾਈ
ਨਾ ਸਹੀ ਗੱਲ ਆ ਬਾਲ ਬਾਈ, ਵੈਸੇ ਵੀ ਗੱਲ ਸੋਚਣ ਵਾਲੀ ਆ। ਦੇਖੋ ਵੀ ਦੂਜੇ ਬੰਦੇ ਮੋੜ ਦਿੰਦੇ ਨੇ ਹਨਾ, ਇਹ ਵੀ ਹਾਂ ਗਾਹਾਂ ਵਾਸਤੇ ਵੀ ਇੱਕ ਮੈਸੇਜ ਆ ਇਹ ਚੀਜ਼ ਦਾ ਵੀ ਯਾਰ ਜਿਹਦੇ ਇੱਕ ਤਾਂ ਰੱਬ ਨੇ ਵਕਤ ਪਾਤਾ ਦੇਖ ਹਨਾ। ਬਿਲਕੁਲ ਬਿਲਕੁਲ।
ਕਹਿੰਦੀ ਸੱਚੀ ਤੂੰ ਬਹੁਤ ਕੁਛ ਕਰਤਾ ਮੇਰੇ ਲਈ। ਮੈਂ ਕਿਹਾ ਭੈਣੇ ਮੈਂ ਨਹੀਂ ਕੀਤਾ, ਕਰਨ ਕਰਾਉਣ ਵਾਲਾ ਪ੍ਰਮਾਤਮਾ, ਆਪਾਂ ਤਾਂ ਇੱਕ ਛੋਟਾ ਜਿਹਾ ਜਰੀਆ ਕਰਦਾ ਪ੍ਰਮਾਤਮਾ, ਜਿਹਦਾ ਮੱਥੇ ਤੇ ਰਿਜ਼ਕ ਲਿਖਿਆ, ਜਿਹਨੂੰ ਪ੍ਰਮਾਤਮਾ ਨੇ ਜੰਮਿਆ ਭੇਜਿਆ, ਉਹਨੂੰ ਰੋਜੀ ਰੋਟੀ ਸਾਰਾ ਕੁਝ ਲਿਖ ਕੇ ਭੇਜਿਆ। ਮੈਂ ਇਹਨਾਂ ਨਾਲ ਵਾਅਦਾ ਕਰਕੇ ਆਇਆ ਸੀ, ਮੈਂ ਕਿਹਾ ਜੇ ਤੁਸੀਂ ਨੱਚੋਗੇ ਮੈਂ ਤੁਹਾਡੇ ਲਈ ਲਾਹੌਰ ਗਾਣਾ ਗਾਊਂਗਾ। ਮੈਂ ਮੇਰਾ ਗਾਉਣ ਦਾ ਮੂਡ ਹੈ ਨਹੀਂ ਸੀ। ਆਹ ਸੱਜਣ ਆਏ ਵੇ ਸਾਰੇ ਮੇਰੇ ਵੱਡੇ ਹੈ ਭੈਣੇ।
ਗੁਲਾਬ ਕੱਲਾ ਇੱਥੇ ਜੋੜੀ ਤੇ ਲਾਹੌਰ ਦਾ ਤਾਰੀ।
ਲੋਕਾਂ ਨੂੰ ਸੇਧ ਮਿਲੂ ਵੀ ਅਸੀਂ ਵੀ ਇਸ ਪਾਸੇ ਨੂੰ ਜਿਹੜੇ ਕਦਮ ਹੈ ਉਹ ਚੱਕੀਏ। ਸੋ ਮੈਂ ਬਹੁਤ ਵਧਾਈ ਦਿੰਦਾ ਸਾਰੀ ਟੀਮ ਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਇਸੇ ਤਰ੍ਹਾਂ ਦੇ ਜਿਹੜੇ ਸੋਸ਼ਲ ਪ੍ਰੋਗਰਾਮ, ਇਸੇ ਤਰ੍ਹਾਂ ਸਾਡੇ ਜਿਹੜੇ ਧੀਆਂ ਦੇ ਵਿਆਹ ਨੇ ਉਹ ਕਰਦੇ ਰਹੋ ਤੇ ਹੋਰ ਵੀ ਜਿਹੜੇ ਸਮਾਜ ਸੇਵੀ ਕੰਮ ਨੇ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੋ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਬਹੁਤ ਸਾਰਿਆਂ ਦਾ ਧੰਨਵਾਦ ਤੇ ਸ਼ੁਭ ਕਾਮਨਾਵਾਂ ਅਗਲੀ ਜ਼ਿੰਦਗੀ ਲਈ ਸਾਰੇ ਜੋੜਿਆਂ ਨੂੰ ਬਹੁਤ ਮੈਂ ਵਧਾਈ ਦਿੰਦਾ। ਤੇ ਦੁਬਾਰਾ ਮੈਂ ਅੰਗਰੇਜ਼ ਅਲੀ ਜੀ ਨੂੰ ਦੱਸ ਰਿਹਾ ਸੀ ਕਿ ਇਹਨਾਂ ਦਾ ਗਾਣਾ ਧੋਖਾ ਨਾ ਕਿਤੇ ਦੇ ਜਾਈਂ। ਮੈਂ ਜਦੋਂ ਸਾਡਾ ਵੀ ਖੂਨ ਗਰਮ ਸੀ ਨਾ, ਜਵਾਨੀ ਚੜ੍ਹਦੀ ਰਹੀ ਸੀ, ਮੈਂ ਤਾਂ ਹਜੇ ਵੀ ਜਵਾਨ ਆ, ਮੈਂ ਆਖਿਆ ਉਦੋਂ ਇਹ ਬਹੁਤ ਸੁਣਿਆ ਇਹ ਗਾਣਾ।
ਸੋ ਮੈਂ ਬਹੁਤ ਧੰਨਵਾਦ ਦੁਬਾਰਾ ਕਰਦਾ ਦੁਬਾਰਾ ਸਾਰੀ ਟੀਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਗੀਤ ਸੀਗਾ, ਕਹਿੰਦਾ ਹਾਏ ਕਾਪ ਕੋਲ ਖੜਕੀ ਮੋਹਾਲੀ ਗੱਡੀ ਵੜੀਆ, ਬਾਗੀ ਤੇਰਾ ਸੁਣਦਾ ਨਾ ਮਾਨ ਨਾ ਕੋਈ ਖਾਨੀ, ਮੂਸ ਟੇਪ ਲਾ ਦੇ ਝੋਟਾ ਆਪਣੀਆਂ ਜਾਨੀ। ਆਏ ਇੱਕ ਗੱਲ ਪੱਕੀ, ਵਿਆਹ ਤਾਂ ਤੇਰੇ ਨਾਲ ਕਰਾਉਣਾ ਨੀ, ਖਾਬ ਆ ਅਧੂਰਾ ਵਿਆਹ ਤੇ ਮੂਸਾ ਸੀ ਲਵਾਉਣਾ ਨੀ। ਅਗਲਾ ਗਾਣਾ ਰਿਲੀਜ਼ ਕਰਾਂਗੇ।
ਮਾਨਸ ਕੀ ਗਤ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗੁਣ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।